ਮੈਂ ਨਵਨੀਤ ਐਰੀ, ਪ੍ਰਧਾਨ ਨਗਰ ਕੌਂਸਲ ਨਕੋਦਰ, ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੇ ਮੌਕੇ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਕਿ ਦੀਵਾਲੀ ਜਿਹੜੀ ਆ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਕਿਉਂ ਜੋ ਇਹ ਜਿਹੜਾ ਤਿਉਹਾਰ ਆ, ਇਹ ਆਪਣੇ ਮੁਲਕ ਦੇ ਵਿੱਚ ਸਭ ਤੋਂ ਵੱਡਾ ਤਿਉਹਾਰ ਜਿਹੜਾ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ। ਔਰ ਆਪਾਂ ਦੇਖਦੇ ਹਾਂ ਕਿ ਪਿਛਲੇ ਕਾਫੀ ਸਮੇਂ ਤੋਂ ਨੈਸ਼ਨਲ ਚੈਨਲ ਤੇ ਵੀ ਜਾਂ ਆਪਾਂ ਲੋਕਲ ਲੈਵਲ ਤੇ ਵੀ ਕਹਿ ਦਈਏ, ਕਿਉਂਕਿ ਹੁਣ ਤਾਂ ਸਾਡੇ ਸ਼ਹਿਰ ਦੇ ਵਿੱਚ ਵੀ ਗ੍ਰੀਨ ਦੀਵਾਲੀ ਮਨਾਉਣ ਦਾ ਜਿਹੜਾ ਸੁਨੇਹਾ ਆ, ਉਹ ਬਹੁਤ ਜ਼ੋਰ ਦੇ ਨਾਲ ਔਰ ਬਹੁਤ ਚੰਗੀ ਤਰੀਕੇ ਦੇ ਨਾਲ ਦਿੱਤਾ ਜਾਂਦਾ ਹੈ। ਤੇ ਮੈਂ ਆਸ ਕਰਦਾ ਕਿ ਜਿੱਦਾਂ ਸਮਾਜ ਸੇਵੀ ਸੰਸਥਾਵਾਂ ਪਿਛਲੇ ਸਾਲ ਜਾਂ ਉਸ ਤੋਂ ਪਹਿਲਾਂ ਗ੍ਰੀਨ ਦੀਵਾਲੀ ਮਨਾਉਣ ਦਾ ਜਿਹੜਾ ਹੈਗਾ ਸੁਨੇਹਾ ਦਿੰਦੀਆਂ ਸੀ, ਉਸੇ ਤਰੀਕੇ ਨਾਲ ਇਸ ਸਾਲ ਵੀ ਉਹਨਾਂ ਵੱਲੋਂ ਜਿਹੜਾ ਉਹ ਸੁਨੇਹਾ ਆ, ਉਹ ਦੇਣਾ ਜਾਰੀ ਰਹੇਗਾ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਬਹੁਤ ਘੱਟ ਤੋਂ ਘੱਟ ਪਟਾਕੇ ਜਿਹੜੇ ਉਹ ਚਲਾਈਏ। ਹਾਂ, ਦੀਵਾਲੀ ਦਾ ਸ਼ਗਨ ਹੁੰਦਾ, ਉਹ ਜ਼ਰੂਰ ਕਰੋ, ਪਰ ਜਿਹੜੇ ਪਟਾਕੇ ਆ ਜਿੱਥੇ ਆਪਾਂ ਨੂੰ ਖੁਸ਼ੀ ਦਿੰਦੇ ਆ, ਜਿੱਥੇ ਆਪਾਂ ਨੂੰ ਪਟਾਕੇ ਚਲਾਉਣੇ ਸੋਹਣੇ ਲੱਗਦੇ ਆ, ਉੱਥੇ ਹੀ ਪਟਾਕੇ ਜਿਹੜੇ ਆ ਉਹ ਕਈਆਂ ਦਾ ਨੁਕਸਾਨ ਵੀ ਕਰਦੇ ਆ। ਕਈ ਬਿਮਾਰ ਬਜ਼ੁਰਗ ਜਿਹੜੇ ਆ ਉਹ ਪਟਾਕਿਆਂ ਤੋਂ ਬਹੁਤ ਐਲਰਜੀ ਕਰਦੇ ਆ। ਔਰ ਕਈ ਜਗ੍ਹਾ ਤੇ ਆਪਾਂ ਦੇਖਦੇ ਆ ਕਿ ਦੀਵਾਲੀ ਵਾਲੇ ਦਿਨ ਖਾਸ ਤੌਰ ਤੇ ਸ਼ਹਿਰ ਦੇ ਵਿੱਚ ਵੀ ਜਾਂ ਬਾਹਰ ਵੀ ਕਈ ਜਗ੍ਹਾ ਤੇ ਸਪੈਸ਼ਲੀ ਅੱਗ ਬਹੁਤ ਲੱਗਦੀ ਹੈ ਪਟਾਕਿਆਂ ਕਰਕੇ। ਇਸ ਕਰਕੇ ਬਹੁਤ ਥੋੜਾ ਯੂਜ਼ ਆਪਾਂ ਕਰੀਏ ਪਟਾਕਿਆਂ ਦਾ ਔਰ ਕੋਸ਼ਿਸ਼ ਕਰੀਏ ਕਿ ਗ੍ਰੀਨ ਦੀਵਾਲੀ ਹੀ ਮਨਾਈਏ, ਕਿਉਂਕਿ ਦੀਵਾਲੀ ਜਿਹੜੀ ਆ ਉਹ ਜ਼ਰੂਰੀ ਨਹੀਂ ਕਿ ਪਟਾਕਿਆਂ ਨਾਲ ਹੀ ਸੋਹਣੀ ਲੱਗਣੀ ਹੈ। ਦੀਵਾਲੀ ਤਾਂ ਆਪਸੀ ਭਾਈਚਾਰੇ ਨਾਲ, ਆਪਸ ਵਿੱਚ ਬੈ ਮਿਲ ਬੈਠ ਕੇ ਵਧੀਆ ਤਰੀਕੇ ਨਾਲ ਜਦੋਂ ਆਪਾਂ ਮਨਾਵਾਂਗੇ, ਆਪਣੇ ਪਰਿਵਾਰ 'ਚ ਬੈਠ ਕੇ ਮਨਾਵਾਂਗੇ, ਤੇ ਸਾਨੂੰ ਜਿਹੜੀ ਦੀਵਾਲੀ ਆ ਉਹ ਬਹੁਤ ਚੰਗੀ ਲੱਗੇਗੀ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਸਾਡੀ ਸਾਰੀ ਹੀ ਮਿਊਨਿਸਪਲ ਕਮੇਟੀ, ਮੇਰੇ ਸਾਥੀ ਐਮਸੀ ਸਾਹਿਬਾਨਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੈ ਸ਼੍ਰੀ ਰਾਮ।